ਜਦੋਂ ਅਸੀਂ ਪੈਦਾ ਹੋਏ ਨਾ ਸੰਨ 47 ਚ, 8-8 10-10 ਬੱਚੇ ਹੁੰਦੇ ਸੀ। ਕਹਿਣਾ ਦੋ ਦੋ ਨੂੰ ਫੌਜ 'ਚ ਭਰਤੀ ਕਰਾ ਦਿਓ, ਦੇਸ਼ ਦੀ ਰਾਖੀ ਕਰਨਗੇ। ਦੋ ਨੂੰ ਜ਼ਿਮੀਂਦਾਰੀ ਤੇ ਲਗਾ ਦਿਓ, ਇਹ ਹਲ ਵਾਹੀ ਕਰਨਗੇ ਘਰ। ਇੱਕ ਨੂੰ ਨੌਕਰੀ ਤੇ ਲਗਾ ਦਿਓ, ਕਿਉਂਕਿ ਜੁਆਇੰਟ ਫੈਮਿਲੀ ਹੁੰਦੀ ਸੀ, ਇਹ ਨੌਕਰੀ ਕਰੇਗਾ, ਬਾਹਰੋਂ ਪੈਸੇ ਆਉਣਗੇ। ਇੱਕ ਨੂੰ ਸੰਤ ਬਣਾ ਦਿਓ, ਗੁਰਮੁਖ ਬਣਾ ਦਿਓ, ਇਹ ਗੁਰੂ ਦੀ ਗੱਲ ਸੁਣਾਊਗਾ। ਇੱਕੋ ਹੀ ਇੱਕ ਹੈਗਾ 16 ਕਲਾ ਸੰਪੂਰਨ, ਸਾਰੇ ਹੀ ਨਸ਼ੇ ਕਰਦਾ। ਆਖੋ ਸਤਨਾਮ
ਵਾਹਿਗੁਰੂ।
ਇੱਕੋ ਹੀ ਇੱਕ ਸਾਰਾ ਹੀ ਨਸ਼ੇ ਕਰਦਾ ਤੇ ਕੋਈ ਡਰਦਾ ਕਰਦਾ ਉਹਨੂੰ ਜਗਾਉਂਦਾ ਨਹੀਂ ਵੀ ਉਹਨੇ 12 ਵਜੇ ਉੱਠਣਾ ਕਿ 1 ਵਜੇ ਉੱਠਣਾ। ਆ ਸੁਣ ਲੈਣਾ ਜ਼ਰਾ, ਤੁਹਾਡੀਆਂ ਹੀ ਕਹਾਣੀਆਂ ਤੁਹਾਨੂੰ ਸੁਣਾਉਣਾ ਮੈਂ। ਡਰਦੇ ਇਸ ਕਰਕੇ ਨਹੀਂ ਕਹਿੰਦੇ ਇਹ ਕੁਛ ਕਰ ਲਓ, ਇਹ ਕਣਕ ਵਾਲੀ ਦਵਾਈ ਖਾ ਲਓ, ਮਰ ਜਾਓ, ਫੇਰ ਕੀ ਕਰਾਂਗੇ, ਕੋਈ ਅੱਗੇ ਹੈ ਨਹੀਂ। ਛੋਟੇ ਹੁੰਦੇ ਸੁਣੀਦਾ ਸੀ ਇੱਕ ਪੁੱਤ ਪਿਓ ਹੁੰਦਾ, ਅੱਜ ਕੱਲ੍ਹ ਸਾਰੇ ਪਿਓ ਹੀ ਪਾਲਣ ਲੱਗੇ ਅਸੀਂ। ਆਖੋ ਸਤਨਾਮ
ਵਾਹਿਗੁਰੂ।
ਆਹਾ ਆ ਦੇਖ, ਚਾਰ ਨੇ, ਚਾਰ ਨੇ ਕਲਗੀਆਂ ਵਾਲੇ ਦੇ। ਤੁਸੀਂ ਕਦੇ ਭਾਈ ਮਨੀ ਸਿੰਘ ਜੀ ਦਾ ਜੀਵਨ ਪੜ੍ਹੋ, ਮੈਂ ਹੈਰਾਨ ਹੋ ਗਿਆ ਪੜ੍ਹ ਕੇ। ਉਹ ਕਹਿੰਦੇ ਭਾਈ ਸਾਹਿਬ ਦੇ ਪਰਿਵਾਰ ਤੇ ਰਿਸ਼ਤੇਦਾਰਾਂ ਦੀਆਂ 57 ਸ਼ਹੀਦੀਆਂ, ਕਿਸੇ ਦਾ ਇੱਕ ਚਲੇ ਜਾਏ ਤੇ ਤੋਬਾ ਕਰ ਜਾਂਦਾ। ਜਿੰਨੇ ਭਰਾ ਇੱਕ ਨੂੰ ਛੱਡ ਕੇ ਸਾਰੇ ਸ਼ਹੀਦ, ਜਿੰਨੇ ਪੁੱਤਰ ਸੀ ਪੋਤਰੇ ਵੀ ਵਿੱਚ। ਗੰਜੇ ਸ਼ਹੀਦਾਂ ਲਾ ਦਿੱਤਾ ਆਪਣੇ ਸਤਿਗੁਰ ਲਈ। ਜੇ ਤੁਹਾਨੂੰ ਕੋਈ ਬੇਨਤੀ ਕਰੇ ਇੱਕ ਦੇ ਦਿਓ ਪੰਥ ਨੂੰ, ਇਹ ਗੁਰੂ ਦਾ ਪ੍ਰਚਾਰ ਕਰੇਗਾ, ਕੋਈ ਹੈ? ਕੋਈ ਹੈ ਤੁਹਾਡੇ ਕੋਲ? ਹਾਂ, ਬਾਹਰ ਭੇਜਣ ਲਈ ਹੈ। ਉਹ ਕਹਿੰਦਾ ਇੱਥੇ ਨਹੀਂ ਮੈਂ ਡੱਖਾ ਤੋੜਨਾ, ਕਿੱਲਾ ਵੇਚ ਦਿਓ, ਬਾਹਰ ਭੇਜ ਦਿਓ, ਉੱਥੇ ਮੈਂ ਮਜ਼ਦੂਰੀ ਕਰ ਲੈਣੀ ਹੈ। ਮੈਂ ਤੁਹਾਨੂੰ ਆਉਣ ਵਾਲੇ ਸਮੇਂ ਦਾ ਉਹ ਨਾਸ਼ਵਾਨ ਦ੍ਰਿਸ਼ ਦਿਖਾ ਰਿਹਾ।